ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਨਕਸ਼ਿਆਂ ਬਾਰੇ। ਪਲੱਸ ਟੂ ਕਲਾਸ, Punjab School ਸਿੱਖਿਆ ਬੋਰਡ, ਪੰਦਰਾਂ ਨੰਬਰ ਦਾ ਬੇਟਾ ਤੁਹਾਨੂੰ ਨਕਸ਼ਾ ਆਉਣਾ, ਤਾਂ ਉਹ ਪੰਦਰਾਂ ਦੇ ਵਿੱਚੋਂ ਅਸੀਂ ਪੰਦਰਾਂ ਨੰਬਰ ਸਭ ਤੋਂ ਈਜ਼ੀ ਹੈ ਸਾਡੇ ਕੋਲੇ ਲੈਣੇ, ਤਾਂ ਪੰਦਰਾਂ ਚੋਂ ਪੰਦਰਾਂ ਨੰਬਰ ਅਸੀਂ ਸਿਰਫ ਦਸ ਮਿੰਟਾਂ ਦੇ ਵਿੱਚ ਕਿਵੇਂ ਲੈ ਸਕਦੇ ਹਾਂ, ਅੱਜ ਦੀ ਵੀਡੀਓ ਸਾਡੀ ਇਸੇ ਦੇ ਬਾਰੇ ਆ। ਤਾਂ ਮੈਂ ਸ਼ਾਰਟਸ ਪਾਏ ਹੈਗੇ, ਨਕਸ਼ਾ ਭਰਨਾ ਕਿਵੇਂ ਆ, ਉਹ ਤੁਸੀਂ ਸ਼ਾਰਟਸ ਇਸੇ ਚੈਨਲ ਤੇ ਦੇਖ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਦੱਸੂੰਗਾ ਕਿ ਆਪਾਂ ਪੂਰੀ ਡਿਟੇਲ ਦੇ ਵਿੱਚ ਜਿਹੜੀ ਐਕਸਪਲੇਨੇਸ਼ਨ ਨਕਸ਼ੇ ਦੇ ਵਿੱਚ ਅਸੀਂ ਕਿੰਨੀ ਕੁ ਕਰਨੀ ਹੈ, ਕਿੰਨਾ ਕੁ ਟਾਈਮ ਦੇਣਾ ਨਕਸ਼ੇ ਨੂੰ, ਔਰ ਅਸੀਂ ਪੰਦਰਾਂ ਚੋਂ ਪੰਦਰਾਂ ਨੰਬਰ ਕਿਵੇਂ ਲੈ ਸਕਦੇ ਹਾਂ। ਤਾਂ ਅੱਜ ਆਪਾਂ ਆਪਣੀ ਵੀਡੀਓ ਸ਼ੁਰੂ ਕਰਦੇ ਹਾਂ ਕਿ ਅਸੀਂ ਨਕਸ਼ਾ ਪਹਿਲਾਂ ਭਰਨਾ ਕਿਵੇਂ ਆ, ਫਿਰ ਉਸ ਦੀ ਐਕਸਪਲੇਨੇਸ਼ਨ ਕਿਵੇਂ ਕਰਨੀ ਆ। ਪਿਆਰੇ ਬੱਚਿਓ, ਪਹਿਲਾ ਨਕਸ਼ਾ ਸਾਡੇ ਕੋਲ ਹੈਗਾ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ। ਤਾਂ ਮੈਂ ਸ਼ਾਰਟਸ ਦੇ ਵਿੱਚ ਵੀ ਤੁਹਾਨੂੰ ਦੱਸਿਆ ਸੀ, ਤਾਂ ਦੁਬਾਰਾ ਦੱਸਦਾ ਕਿਵੇਂ ਅਸੀਂ ਨਕਸ਼ਾ ਡਰਾ ਕਰਨਾ ਹੈ। ਬਿਲਕੁਲ ਇੱਥੇ ਇੱਕ ਨਿਸ਼ਾਨੀ ਲਗਾ ਲਓ, ਫਿਰ ਇੱਥੇ ਇੱਕ ਨਿਸ਼ਾਨੀ ਲਗਾ ਲਓ, ਫਿਰ ਇੱਥੇ ਇੱਕ ਨਿਸ਼ਾਨੀ ਲਗਾ ਲਓ। ਤਾਂ ਇੱਧਰੋਂ ਤੇ ਇੱਧਰੋਂ ਲਗਭਗ ਦੋ ਦੋ ਉਂਗਲਾਂ ਛੱਡ ਕੇ ਐਸ ਲਿਖ ਲਓ। ਇਸ ਨੂੰ ਫ੍ਰੀ ਹੈਂਡ ਮੈਂ ਬੇਟਾ ਪੈਨ ਨਾਲ ਭਰ ਰਿਹਾ, ਕਿਉਂਕਿ ਜੇ ਮੈਂ ਪੈਨਸਲ ਨਾਲ ਭਰਦਾ ਤਾਂ ਉਹਦੀ ਵਿਜ਼ੀਬਿਲਟੀ ਨਹੀਂ ਬਣਦੀ। ਤਾਂ ਦਰਿਆ ਸਤਲੁਜ, ਦਰਿਆਵਾਂ ਦੇ ਨਾਮ ਲਿਖਣੇ ਜ਼ਰੂਰੀ ਆ। ਇਹਦਾ ਤੇ ਇਹਦਾ ਅੱਧ ਲੈ ਲਓ ਬਿਆਸ। ਇੱਥੋਂ ਦੋ ਉਂਗਲਾਂ ਛੱਡ ਕੇ ਚਿੜੀ ਦਾ ਸਿਰ ਜਿਹਾ ਬਣਾਓ, ਇਹਦੇ ਨਾਲ ਟਿੱਪ ਨਾਲ ਮਿਲਾ ਦਿਓ ਰਾਵੀ। ਇਸ ਨੂੰ ਇਸ ਟਿੱਪ ਨਾਲ ਮਿਲਾਉਣਾ ਅਸੀਂ ਫ੍ਰੀ ਹੈਂਡ ਚਨਾਬ, ਜਿਹਲਮ। ਤਾਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ ਦੇ ਸਥਾਨ ਬਣਾਉਣ ਦੇ ਵਿੱਚ ਤੁਹਾਨੂੰ ਦੱਸਿਆ ਸੀਗਾ ਕਿ ਤਿੰਨ ਦੋ ਇੱਕ, ਤਿੰਨ ਲੜਾਈਆਂ ਦੇ ਸਥਾਨ ਅਸੀਂ ਇੱਥੇ ਬਣਾ ਸਕਦੇ ਹਾਂ, ਦੋ ਇੱਥੇ ਤੇ ਇੱਕ ਇੱਥੇ, ਇੱਕ ਇੱਥੇ ਭੰਗਾਣੀ। ਤਾਂ ਆਪਾਂ ਸਭ ਤੋਂ ਪਹਿਲੀ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੇ ਤੁਹਾਨੂੰ ਦਿਖਾ ਦਿੰਦੇ ਹਾਂ, ਬਿਲਕੁਲ ਜਿੱਥੇ ਆ ਬਣਾਇਆ ਸੀ ਇੱਥੇ ਅਨੰਦਪੁਰ, ਥੱਲੇ ਚਮਕੌਰ, ਫਿਰ ਥੱਲੇ ਸ਼ਾਹੀ ਟਿੱਬੀ, ਨਦੌਣ, ਬਸੌਲੀ, ਮੁਕਤਸਰ ਜਿਹਨੂੰ ਖਿਦਰਾਣਾ ਵੀ ਕਹਿੰਦੇ ਆ, ਤੇ ਭੰਗਾਣੀ। ਤੁਹਾਡੇ ਵਾਸਤੇ ਇੰਨੀ ਬਹੁਤ ਹੈ। ਪੰਜ ਸਥਾਨ ਸਾਡੇ ਸਹੀ ਹੋਣੇ ਚਾਹੀਦੇ ਆ। ਸੰਕੇਤ ਲੜਾਈ ਦਾ ਸਥਾਨ, ਰਾਜਪੂਤਾਨਾ, ਸਾਈਡ ਲੈਵਲਿੰਗ ਕਰਨੀ ਬਹੁਤ ਜ਼ਰੂਰੀ ਹੈ, ਅਫਗਾਨਿਸਤਾਨ, ਬਲੋਚਿਸਤਾਨ, ਜੰਮੂ ਕਸ਼ਮੀਰ, ਯੂਪੀ ਜਿਹਨੂੰ ਰਿਆਸਤੀ ਸੰਘ ਕਹਿੰਦੇ ਆ। ਤਾਂ ਇਹ ਤੁਹਾਡਾ ਨਕਸ਼ਾ ਗੁਰੂ ਗੋਬਿੰਦ ਸਿੰਘ ਜੀ ਦਾ। ਹੁਣ ਮੈਂ ਤੁਹਾਨੂੰ ਇਹਦੀ ਐਕਸਪਲੇਨੇਸ਼ਨ ਵਾਸਤੇ ਤੁਸੀਂ ਕਿੰਨਾ ਕੁ ਲਿਖਣਾ ਤੇ ਕਿੰਨਾ ਕੁ ਯਾਦ ਕਰਨਾ ਉਹਦੇ ਬਾਰੇ ਦੱਸੂੰਗਾ। ਤਾਂ ਪਿਆਰੇ ਬੱਚਿਓ, ਪਹਿਲੀ ਲੜਾਈ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਭੰਗਾਣੀ ਦੀ ਲੜਾਈ। ਤਾਂ ਤੁਸੀਂ ਟਾਈਮ ਲਾਈਨ ਦੇ ਹਿਸਾਬ ਨਾਲ ਯਾਦ ਰੱਖਣਾ, ਭੰਗਾਣੀ ਦੀ ਲੜਾਈ ਹੈ ਜਿਹੜੀ ਸੋਲਾਂ ਸੌ ਅਠਾਸੀ ਈਸਵੀ ਦੇ ਵਿੱਚ ਹੋਈ ਸੀਗੀ। ਇਹ ਗੁਰੂ ਗੋਬਿੰਦ ਸਿੰਘ ਜੀ ਤੇ ਪਹਾੜੀ ਰਾਜਿਆਂ ਦੇ ਵਿਚਕਾਰ ਹੋਈ ਸੀਗੀ। ਪਹਾੜੀ ਰਾਜੇ ਜਿਹੜੇ ਸੀ ਬਿਲਾਸਪੁਰ ਦਾ ਰਾਜਾ ਭੀਮ ਚੰਦ ਤੇ ਸ਼੍ਰੀਨਗਰ ਜਿਹੜਾ ਗੜ੍ਹਵਾਲ ਦਾ ਰਾਜਾ ਫਤਿਹ ਸ਼ਾਹ। ਇਹ ਗੁਰੂ ਗੋਬਿੰਦ ਸਿੰਘ ਜੀ ਦੀਆਂ ਜਿਹੜੀਆਂ ਸੀ ਕਾਰਵਾਈਆਂ ਉਹਨਾਂ ਤੋਂ ਦੁਖੀ ਸੀ। ਤਾਂ ਤੁਸੀਂ ਇੰਨੀਆਂ ਕੁ ਚੀਜ਼ਾਂ ਨੋਟ ਕਰ ਲਓ, ਭੀਮ ਚੰਦ, ਫਤਿਹ ਸ਼ਾਹ, ਭੰਗਾਣੀ ਸੋਲਾਂ ਸੌ ਅਠਾਸੀ। ਇਸ ਲੜਾਈ ਦੇ ਵਿੱਚ ਜਿਹੜੀ ਵੱਡੀ ਗੱਲ ਹੋਈ ਸੀ ਕਿ ਜਿਹੜਾ ਭੰਗਾਣੀ ਹੈ ਕਿੱਥੇ ਆ, ਜਦੋਂ ਪਾਉਂਟਾ ਸਾਹਿਬ ਤੋਂ ਦੇਹਰਾਦੂਨ ਨੂੰ ਜਾਂਦੇ ਆ ਉਹਦੇ ਰਸਤੇ ਦੇ ਵਿੱਚ ਭੰਗਾਣੀ ਆਉਂਦਾ। ਤਾਂ ਉੱਥੇ ਜਿਹੜਾ ਸੀਗਾ ਗੁਰੂ ਗੋਬਿੰਦ ਸਿੰਘ ਜੀ ਦੀ ਚੜ੍ਹਾਈ ਤੋਂ ਔਖੇ ਸੀਗੀ, ਸੜੇ ਬਲੇ ਸੀ ਇਹ ਰਾਜੇ ਦੋਨੇ। ਤਾਂ ਇਹਨਾਂ ਨੇ ਆਪਸ ਵਿੱਚ ਗੱਠਜੋੜ ਕਰਕੇ ਗੁਰੂ ਗੋਬਿੰਦ ਸਿੰਘ ਜੀ ਦੇ ਉੱਤੇ ਅਚਾਨਕ ਜਿਹੜਾ ਸੀ ਹਮਲਾ ਕੀਤਾ ਸੀ। ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਉੱਥੋਂ ਕੱਢਣਾ ਚਾਹੁੰਦੇ ਸੀਗੇ, ਪਰ ਜਿਹੜਾ ਸੀਗਾ ਜਦੋਂ ਦੇਖਿਆ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਪਠਾਣ ਸਿਪਾਹੀ ਸੀ ਉਹ ਜਿਹੜੇ ਪਹਿਲਾਂ ਧੋਖਾ ਦੇ ਕੇ ਚਲੇ ਗਏ। ਤਾਂ ਇਸ ਲੜਾਈ ਦੇ ਵਿੱਚ ਸ਼ੁਰੂ ਦੇ ਵਿੱਚ ਪਹਾੜੀ ਰਾਜਿਆਂ ਦਾ ਜਿਹੜਾ ਪੱਲੜਾ ਭਾਰੀ ਰਿਹਾ ਸੀ। ਤਾਂ ਇੱਕ ਯਾਦ ਰੱਖਿਓ, ਪੀਰ ਬੁੱਧੂ ਸ਼ਾਹ, ਜਮਾਂ ਮੌਕੇ ਤੇ ਪੀਰ ਬੁੱਧੂ ਸ਼ਾਹ ਆਪਣੇ ਸੱਤ ਸੌ ਅਨੁਯਾਈਆਂ ਦੇ ਨਾਲ ਜਿਹੜਾ ਸੀਗਾ ਗੁਰੂ ਸਾਹਿਬ ਦੇ ਉਹਨਾਂ ਦੀ ਹੈਲਪ ਵਾਸਤੇ ਆ ਗਿਆ। ਤਾਂ ਇਸ ਤਰੀਕੇ ਦੇ ਨਾਲ ਜਦੋਂ ਪੀਰ ਬੁੱਧੂ ਸ਼ਾਹ ਆਪਦੇ ਸੱਤ ਸੌ ਸਾਥੀਆਂ ਦੇ ਨਾਲ ਤੇ ਆਪਦੇ ਪੁੱਤਰਾਂ ਦੇ ਸਮੇਤ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੀ ਹੈਲਪ ਦੇ ਵਿੱਚ ਆ ਗਿਆ, ਤਾਂ ਇਸ ਲੜਾਈ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਜੇਤੂ ਹੋ ਗਏ। ਪਹਾੜੀ ਰਾਜਿਆਂ ਨੂੰ ਹੁਣ ਗੁਰੂ ਗੋਬਿੰਦ ਸਿੰਘ ਜੀ ਬਾਰੇ ਪਤਾ ਲੱਗ ਗਿਆ। ਤਾਂ ਤੁਸੀਂ ਇਸ ਲੜਾਈ ਦੀਆਂ ਆਹ ਚੀਜ਼ਾਂ ਯਾਦ ਰੱਖ ਲਿਓ, ਸੋਲਾਂ ਸੌ ਅਠਾਸੀ ਭੀਮ ਚੰਦ, ਫਤਿਹ ਸ਼ਾਹ, ਪੀਰ ਬੁੱਧੂ ਸ਼ਾਹ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਨੂੰ ਲਗਭਗ ਤਿੰਨ ਕੁ ਲਾਈਨਾਂ ਦੇ ਵਿੱਚ ਇਸ ਲੜਾਈ, ਤਿੰਨ ਜਾਂ ਚਾਰ ਲਾਈਨਾਂ ਦੇ ਵਿੱਚ ਪਹਿਲੀ ਲੜਾਈ ਦਾ ਅਸੀਂ ਹਾਲ ਦੱਸ ਦਿਆਂਗੇ। ਉਸ ਤੋਂ ਬਾਅਦ ਦੂਸਰੀ ਲੜਾਈ ਹੈਗੀ ਹੈ ਜੀ, ਉਹ ਸਾਡੀ ਹੈਗੀ ਨਦੌਣ ਦੀ। ਇਹ ਦੋਨੇ ਲੜਾਈਆਂ ਸੀਗੀਆਂ ਪੂਰਬ ਖਾਲਸਾ ਕਾਲ ਦੀਆਂ। ਇਹ ਸੋਲਾਂ ਸੌ ਨੱਬੇ ਦੇ ਵਿੱਚ ਹੋਈ ਸੀ। ਇਹ ਜਦੋਂ ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਪਹਿਲਾਂ ਮਿੱਤਰਤਾ ਪਾ ਕੇ, ਤਾਂ ਹੁਣ ਉਹਨਾਂ ਨੇ ਮੁਗਲਾਂ ਦੇ ਵਿਰੁੱਧ ਜਿਹੜੀ ਸੀ ਬਗਾਵਤ ਕਰਤੀ ਤੇ ਮੁਗਲਾਂ ਨੂੰ ਟੈਕਸ ਦੇਣਾ ਬੰਦ ਕਰਤਾ। ਹੁਣ ਜਿਹੜਾ ਸੀਗਾ ਆਸਿਫ ਖਾਂ ਦੇ ਅਧੀਨ, ਹੁਣ ਇੱਥੇ ਕੀ ਹੋਇਆ, ਆਸਿਫ ਖਾਂ ਦੇ ਅਧੀਨ ਮੁਗਲ ਫੌਜ ਆ ਗਈ। ਤਾਂ ਉਹ ਮੁਗਲ ਫੌਜ ਲੈ ਕੇ ਜਿਹੜਾ ਸੀਗਾ ਆਸਿਫ ਖਾਂ ਉਹ ਆ ਗਿਆ। ਉਸ ਤੋਂ ਬਾਅਦ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਵੀ ਪੰਜ ਸੌ ਪਹਾੜੀ ਰਾਜਿਆਂ ਦੀ ਸਹਾਇਤਾ ਲਈ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਭੇਜੇ ਸੀਗੇ, ਤਾਂ ਕਾਂਗੜਾ ਤੋਂ ਵੀਹ ਮੀਲ ਦੂਰ ਜਿਹੜੀ ਨਦੌਣ ਦੇ ਸਥਾਨ ਤੇ ਇਹ ਜਿਹੜੀ ਲੜਾਈ ਹੋਈ ਸੀ, ਇਹਦੇ ਵਿੱਚ ਮੁਗਲਾਂ ਦੀ ਬਹੁਤ ਕਰਾਰੀ ਹਾਰ ਹੋਈ। ਪਰ ਫਿਰ ਵੀ ਜਿਹੜੇ ਬੇਸ਼ੱਕ ਦੀ ਗੁਰੂ ਗੋਬਿੰਦ ਸਿੰਘ ਜੀ ਨੇ ਪਹਾੜੀ ਰਾਜਿਆਂ ਦੇ ਹੈਲਪ ਵਾਸਤੇ ਪੰਜ ਸੌ ਸਿੱਖ ਭੇਜੇ ਸੀਗੇ, ਪਰ ਥੋੜ੍ਹੇ ਜਿਹੇ ਟਾਈਮ ਬਾਅਦ ਜਿਹੜੇ ਪਹਾੜੀ ਰਾਜੇ ਆ ਉਹ ਮੁਗਲਾਂ ਦੇ ਨਾਲ ਫੇਰ ਜਿਹੜੇ ਸੀਗੇ ਗੱਠਜੋੜ ਕਰਕੇ ਉਹਨਾਂ ਦੀ ਅਧੀਨਤਾ ਸਵੀਕਾਰ ਕਰਕੇ। ਤਾਂ ਇਸ ਤਰ੍ਹਾਂ ਜਿਹੜਾ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਗੱਲ ਦੇ ਵਿੱਚ ਬੜਾ ਦੁੱਖ ਹੋਇਆ ਕਿ ਜਿਹੜੇ ਮੈਂ ਭਾਰਤੀ ਰਾਜਿਆਂ ਨੂੰ, ਦੇਸੀ ਰਾਜਿਆਂ ਨੂੰ ਔਰੰਗਜ਼ੇਬ ਦੇ ਕਹਿ ਲਓ ਜਾਂ ਮੁਗਲ ਸਾਮਰਾਜ ਦੇ ਖਿਲਾਫ ਮਸਾਂ ਇਕਜੁੱਟ ਕਰਨ ਲੱਗਾ ਸੀਗਾ, ਪਰ ਜਿਹੜੇ ਉਹ ਫੇਰ ਵੀ ਕਾਇਰ ਨਿਕਲ ਗਏ ਪਹਾੜੀ ਰਾਜੇ, ਕਿਉਂਕਿ ਉਹ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਸ਼ਾਇਦ ਗੁਰੂ ਗੋਬਿੰਦ ਸਿੰਘ ਜੀ ਵੀ ਬਾਦਸ਼ਾਹ ਬਣਨ ਨੂੰ ਫਿਰਦੇ। ਪਰ ਗੁਰੂ ਗੋਬਿੰਦ ਸਿੰਘ ਜੀ ਤਾਂ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਇੱਕ ਜੋਤ ਜਗਾਈ ਸੀ ਪੰਜ ਭਾਰਤ ਦੇ ਲੋਕਾਂ ਨੂੰ ਜਗਾਉਣ ਵਾਸਤੇ, ਤਾਂ ਉਸ ਸੁਪਨੇ ਨੂੰ ਜਾਂ ਉਸ ਜੋਤ ਨੂੰ ਅੱਗੇ ਲੈ ਕੇ ਜਾ ਰਹੇ ਸੀ ਜਿਹੜਾ ਸੁਪਨਾ ਪਹਿਲੀ ਪਾਤਸ਼ਾਹੀ ਨੇ ਦੇਖਿਆ ਸੀਗਾ, ਔਰ ਉਸ ਸੁਪਨੇ ਨੂੰ ਸਾਕਾਰ ਬਾਅਦ ਦੇ ਵਿੱਚ ਬੰਦਾ ਬਹਾਦਰ ਵੇਲੇ ਜਾ ਕੇ ਉਹ ਸੁਪਨਾ ਸਾਕਾਰ ਹੋਇਆ ਸੀ ਜਦੋਂ ਸਿੱਖ ਰਾਜ ਸਥਾਪਿਤ ਹੋਇਆ। ਤਾਂ ਗੁਰੂ ਗੋਬਿੰਦ ਸਿੰਘ ਜੀ ਤਾਂ ਸਿਰਫ ਜਿਹੜੇ ਰਾਜੇ ਸੀ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਤਾਂ ਭਾਰਤ ਦੇ ਲੋਕਾਂ ਨੂੰ ਜਗਾਉਣਾ ਚਾਹੁੰਦੇ ਸੀ। ਤਾਂ ਅਸੀਂ ਇਸ ਦੇ ਵਿੱਚ ਨਦੌਣ ਦੀ ਲੜਾਈ ਦੇ ਵਿੱਚ ਆਸਿਫ ਖਾਂ ਤੇ ਮੁਗਲ ਫੌਜ, ਇਹ, ਇਹ ਤੁਸੀਂ ਯਾਦ ਰੱਖ ਲੈਣਾ, ਗੁਰੂ ਗੋਬਿੰਦ ਸਿੰਘ ਜੀ ਦੀ ਜਿੱਤ ਹੋਈ ਸੀ। ਇਹ ਤੁਸੀਂ ਸਿੰਘ ਜੀ ਦੇ ਪੰਜ ਸੌ ਸਿੱਖ ਭੇਜੇ ਸੀ। ਤਾਂ ਪਹਾੜੀ ਰਾਜੇ ਫਿਰ ਵੀ ਜਿਹੜੇ ਸੀਗੇ ਜਿੱਤਣ ਤੋਂ ਬਾਅਦ ਵੀ ਔਰੰਗਜ਼ੇਬ ਦੇ ਨਾਲ ਸਮਝੌਤਾ ਕਰ ਗਏ। ਫਿਰ ਉਸ ਤੋਂ ਬਾਅਦ ਔਰੰਗਜ਼ੇਬ ਨੇ ਸ਼ਹਿਜ਼ਾਦਾ ਮੁਅੱਜ਼ਮ ਦੇ ਅਧੀਨ ਜਿਹੜੀ ਸੀ ਫੌਜ ਭੇਜੀ ਸਿੱਖਾਂ ਦੀ ਸ਼ਕਤੀ ਨੂੰ ਕੁਚਲਣ ਵਾਸਤੇ, ਪਰ ਉਹ ਵੀ ਕੁਚਲਣ ਨਾ ਸਕਿਆ। ਤੀਜੀ ਲੜਾਈ ਹੈ ਬੇਟਾ ਅਨੰਦਪੁਰ ਦੀ ਪਹਿਲੀ ਲੜਾਈ ਸਤਾਰਾਂ ਸੌ ਇੱਕ ਦੇ ਵਿੱਚ। ਹੁਣ ਇਹਦੇ ਬਿਟਵੀਨ ਜਿਹੜੀਆਂ ਆਹ ਦੋ ਲੜਾਈਆਂ ਸੀਗੀਆਂ, ਉਸ ਤੋਂ ਬਾਅਦ ਸੋਲਾਂ ਸੌ ਨੜਿਨਵੇਂ ਦੇ ਵਿੱਚ ਖਾਲਸਾ ਦੀ ਸਾਜਨਾ ਹੋ ਜਾਂਦੀ ਹੈ। ਤੁਹਾਨੂੰ ਸਾਰਿਆਂ ਨੂੰ ਤੁਸੀਂ ਪੜ੍ਹਾਇਆ ਹੋਊਗਾ ਅਧਿਆਪਕਾਂ ਨੇ ਕਿ ਖਾਲਸਾ ਦੀ ਸਾਜਨਾ ਦੇ ਵਿੱਚ ਕਿੰਨੇ ਲੋਕ ਸੀ ਜਿਹੜੇ ਉਹ ਸਿੱਖ ਤੋਂ ਖਾਲਸਾ ਬਣ ਗਏ।
ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਖਾਲਸਾ ਦੀ ਸਾਜਨਾ ਕਰਤੀ, ਤਾਂ ਉਸ ਤੋਂ ਬਾਅਦ ਜਿਹੜਾ ਸੀਗਾ ਮੁਗਲ ਸਾਮਰਾਜ, ਉਹਨਾਂ ਨੂੰ ਵੀ ਇਹ ਲੱਗਣ ਲੱਗ ਗਿਆ ਕਿ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਆ, ਉਹ ਸਾਡੇ ਰਾਜ ਨੂੰ ਖਤਮ ਕਰਨਾ ਚਾਹੁੰਦੇ ਆ। ਤਾਂ ਫਿਰ ਜਿਹੜੀ ਅਨੰਦਪੁਰ ਦੀ ਜਿਹੜੀ ਪਹਿਲੀ ਲੜਾਈ ਸੀ, ਹੁਣ ਪਹਾੜੀ ਰਾਜੇ ਆ ਜਿਹੜੇ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਈਰਖਾ ਤਾਂ ਪਹਿਲਾਂ ਹੀ ਕਰਦੇ ਸੀਗੇ, ਪਰ ਹੁਣ ਜਿਹੜਾ ਸੀਗਾ ਨਾਲ ਉਹਨਾਂ ਨੇ ਔਰੰਗਜ਼ੇਬ ਦਾ ਵੀ ਸਾਥ ਜਾਂ ਮੁਗਲ ਸਾਮਰਾਜ ਦਾ ਸਾਥ ਉਹਨਾਂ ਨੂੰ ਮਿਲਿਆ ਹੋਇਆ ਸੀਗਾ। ਤਾਂ ਇਹਨਾਂ ਰਾਜਿਆਂ ਨੇ ਵੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਦੀ ਸਾਜਨਾ ਕੀਤੀ, ਤਾਂ ਉਹ ਉਹ ਵੀ ਘਬਰਾ ਚੁੱਕੇ ਸੀ ਖਾਲਸਾ ਦੀ ਸਾਜਨਾ ਤੋਂ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਕੋਲੇ ਇੰਨੇ ਜ਼ਿਆਦਾ ਸਿੱਖ ਹੈਗੇ ਆ, ਇਹਨਾਂ ਦੇ ਕੋਲੇ ਬਹੁਤ ਜ਼ਿਆਦਾ ਵੱਡੀ ਫੌਜ ਆ। ਤਾਂ ਇਹਨਾਂ ਦੇ ਵਿੱਚ ਫਿਰ ਜਿਹੜਾ ਆਹੀ ਭੀਮ ਚੰਦ ਸੀਗਾ ਰਾਜਾ, ਠੀਕ ਆ, ਇਹਨੇ ਹੋਰ ਪਹਾੜੀ ਰਾਜਿਆਂ ਦੇ ਨਾਲ ਰਲ ਕੇ ਅਨੰਦਪੁਰ ਦੇ ਉੱਤੇ ਹਮਲਾ ਕਰਤਾ। ਪਰ ਜਿਹੜਾ ਸੀਗਾ ਗੁਰੂ ਗੋਬਿੰਦ ਸਿੰਘ ਜੀ, ਇਹਦੇ ਵਿੱਚ ਅਸੀਂ ਤੁਸੀਂ ਫਿਰ ਉਹੀ ਲਿਖ ਲਿਓ, ਭੀਮ ਚੰਦ, ਪਹਾੜੀ ਰਾਜੇ, ਹਮਲਾ। ਪਰ ਜਿਹੜਾ ਸੀਗਾ ਇਸ ਦੇ ਵਿੱਚ ਗੁਰੂ ਸਾਹਿਬ ਨੇ ਕਰਾਰੀ ਹਾਰ ਦਿੱਤੀ ਪਹਾੜੀ ਰਾਜਿਆਂ ਦੀ ਫੌਜ ਨੂੰ। ਤਾਂ ਬੇਟਾ, ਉਸ ਤੋਂ ਬਾਅਦ ਅੱਗੇ ਹੈਗੀ ਆ ਚੌਥੀ ਲੜਾਈ, ਨਿਰਮੋਹ ਦੀ ਲੜਾਈ। ਇਹ ਵੈਸੇ ਮੈਂ ਨਕਸ਼ੇ ਦੇ ਵਿੱਚ ਨਹੀਂ ਪੜ੍ਹਾਈ। ਸਤਾਰਾਂ ਸੌ ਦੋ ਦੇ ਵਿੱਚ ਨਿਰਮੋਹ ਦੀ ਲੜਾਈ ਸੀਗੀ। ਇਸ ਦੇ ਵਿੱਚ ਵੀ ਪਹਾੜੀ ਰਾਜਿਆਂ ਦੇ ਨਾਲ ਗੁਰੂ ਸਾਹਿਬ ਜਿਹੜੇ ਸੰਬੰਧ ਉਹ ਠੀਕ ਠਾਕ ਰੱਖਣਾ ਚਾਹੁੰਦੇ ਸੀ, ਉਹ ਉਹਨਾਂ ਨੂੰ ਸਮਝਾਉਣਾ ਚਾਹੁੰਦੇ ਸੀਗੇ ਕਿ ਤੁਸੀਂ ਜਿਹੜਾ ਆਪਾਂ ਆਪਸ ਵਿੱਚ ਹਿੰਦੁਸਤਾਨੀ ਆ ਔਰ ਜਿਹੜੇ ਮੁਗਲ ਆ ਜਿਹੜੇ, ਇਹਨਾਂ ਨੂੰ ਸਾਨੂੰ ਬਾਹਰ ਕੱਢਣਾ ਚਾਹੀਦਾ। ਪਰ ਜਿਹੜਾ ਬਿਲਾਸਪੁਰ ਦਾ ਰਾਜਾ ਭੀਮ ਚੰਦ ਸੀਗਾ, ਉਹ ਬਹੁਤ ਹੀ ਦੇਰ ਤੱਕ ਜਿਹੜਾ ਸੀਗਾ ਸ਼ਾਂਤ ਨਹੀਂ ਬੈਠ ਸਕਿਆ। ਇਸ ਕਰਕੇ ਉਸਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਟੱਕਰ ਲੈਣ ਦੀ ਸੋਚੀ ਹੋਈ ਸੀਗੀ। ਇਸ ਲਈ ਭੀਮ ਚੰਦ ਨੇ ਲਾਹੌਰ ਦੇ ਸੂਬੇਦਾਰ ਪਾਸੋਂ ਗੁਰੂ ਜੀ ਸਾਹਿਬ ਦੇ ਵਿਰੁੱਧ ਸਹਾਇਤਾ ਮੰਗੀ ਸੀਗੀ। ਤਾਂ ਇਹ ਸਹਾਇਤਾ ਦੇ ਲੈਣ ਵਾਸਤੇ ਉਹਨੇ ਆਪਦਾ ਦੂਤ ਜਿਹੜਾ ਦਿੱਲੀ ਭੇਜਿਆ ਹੋਇਆ ਸੀਗਾ। ਦਿੱਲੀ ਤੋਂ ਸਰਹੰਦ ਤੇ ਲਾਹੌਰ ਦੇ ਸੂਬੇਦਾਰਾਂ ਨੂੰ ਹੁਕਮ ਜਾਰੀ ਹੋ ਗਿਆ ਸੀਗਾ ਕਿ ਗੁਰੂ ਜੀ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਦੋਵੇਂ ਸੂਬੇਦਾਰਾਂ ਦੀਆਂ ਫੌਜਾਂ ਸਰਹੰਦ 'ਚ ਇਕੱਠੀਆਂ ਹੋਈਆਂ ਤੇ ਫਿਰ ਉਹਨਾਂ ਨੇ ਨਿਰਮੋਹ ਤੇ ਹਮਲਾ ਕਰਤਾ। ਦੂਜੇ ਪਾਸੇ ਕਲੂਰ ਦਾ ਰਾਜਾ ਜਿਹੜਾ ਭੀਮ ਚੰਦ ਸੀ, ਉਹਦੀਆਂ ਫੌਜਾਂ ਨੇ ਨਿਰਮੋਹ ਤੇ ਹਮਲਾ ਕਰਤਾ। ਸਿੱਖਾਂ ਨੂੰ ਡਟ ਕੇ ਮੁਕਾਬਲਾ ਕੀਤਾ। ਇੱਕ ਦਿਨ ਤੇ ਇੱਕ ਰਾਤ ਇਹ ਲੜਾਈ ਚੱਲੀ ਸੀ। ਤਾਂ ਇਸ ਲੜਾਈ ਦੇ ਵਿੱਚ ਮੁਗਲ ਸੈਨਾ, ਭੀਮ ਚੰਦ ਵੀ ਜਿਹੜਾ ਸੀ, ਇਹਨਾਂ ਨੂੰ ਸਾਰਿਆਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ, ਜਿਹੜੇ ਇਹ ਮੁਸਲਮਾਨ ਦੌੜਨ ਵਾਸਤੇ ਮਜਬੂਰ ਹੋ ਗਏ। ਤਾਂ ਫਿਰ ਗੁਰੂ ਸਾਹਿਬ ਨੇ ਨਿਰਮੋਹ ਦੇ ਵਿੱਚ ਰਹਿਣਾ ਜਿਹੜਾ ਸੀਗਾ ਉਹ ਠੀਕ ਨਹੀਂ ਸਮਝਿਆ। ਤਾਂ ਅਗਲੀ ਜਿਹੜੀ ਸੀਗੀ ਲੜਾਈ, ਬਸੌਲੀ ਦੀ ਲੜਾਈ, ਇਹ ਆਪਾਂ ਭਰਿਆ ਸੀਗਾ। ਤਾਂ ਬਸੌਲੀ ਦੀ ਲੜਾਈ ਹੈ ਬੇਟਾ ਜਿਹੜੀ, ਉਹ ਸਤਾਰਾਂ ਸੌ ਦੋ ਦੇ ਵਿੱਚ ਹੋਈ ਸੀ। ਜਦੋਂ ਨਿਰਮੋਹ ਦੇ ਵਿੱਚੋਂ ਗੁਰੂ ਸਾਹਿਬ ਉਹਨਾਂ ਨੇ ਦੇਖ ਲਿਆ ਕਿ ਪਹਾੜੀ ਫੌਜ, ਬੇਸ਼ੱਕ ਪਹਾੜੀ ਰਾਜਿਆਂ ਤੇ ਮੁਗਲਾਂ ਦੀ ਫੌਜ ਨੂੰ ਮੈਂ ਹਰਾਤਾ, ਪਰ ਉਹਨਾਂ ਨੂੰ ਉਹ ਸੇਫ ਨਹੀਂ ਸੀ ਲੱਗਦੀ ਜਗ੍ਹਾ, ਤਾਂ ਉਹਨਾਂ ਨੇ ਜਿਹੜਾ ਸਤਲੁਜ ਨਦੀ ਨੂੰ ਪਾਰ ਕਰਕੇ ਬਸੌਲੀ ਪਹੁੰਚ ਗਏ। ਤਾਂ ਭੀਮ ਚੰਦ ਆਪਦੀ ਹਾਰ ਦਾ ਬਦਲਾ ਲੈਣਾ ਚਾਹੁੰਦਾ ਸੀ, ਇਸ ਕਰਕੇ ਉਹਨੇ ਬਸੌਲੀ ਤੇ ਹਮਲਾ ਕਰਤਾ। ਤਾਂ ਸਿੱਖਾਂ ਨੇ ਜਿਹੜਾ ਭੀਮ ਚੰਦ ਨੂੰ ਬਹੁਤ ਬੁਰੀ ਤਰ੍ਹਾਂ ਹਰਾਇਆ। ਇਸ ਤਰ੍ਹਾਂ ਭੀਮ ਚੰਦ ਦੇ ਇਲਾਕਿਆਂ ਦੇ ਸਿੱਖਾਂ ਨੇ ਉਹਨਾਂ ਨੂੰ ਆਪਦਾ ਨਿਸ਼ਾਨਾ ਬਣਾ ਕੇ ਜਿਹੜਾ ਸੀਗਾ ਕਮਲੋਟ ਦੇ ਕਿਲ੍ਹੇ ਨੂੰ ਆਪਦੇ ਅਧੀਨ ਕਰ ਲਿਆ। ਤਾਂ ਇਹ ਵੀ ਜਿਹੜੀ ਲੜਾਈ ਸੀ, ਉਹ ਭੀਮ ਚੰਦ ਦੇ ਨਾਲ ਹੀ ਹੋਈ ਸੀ। ਤਾਂ ਤੁਸੀਂ ਇੰਨਾ ਕੁ ਯਾਦ ਰੱਖਣਾ ਬੇਟਾ। ਅੱਗੇ ਜਿਹੜੀ ਮਹੱਤਵਪੂਰਨ ਲੜਾਈ ਹੈਗੀ ਆ ਬੇਟਾ, ਅਨੰਦਪੁਰ ਦੀ ਦੂਜੀ ਲੜਾਈ ਸਤਾਰਾਂ ਸੌ ਚਾਰ ਦੇ ਵਿੱਚ, ਇਹ ਸਾਰਿਆਂ ਨਾਲੋਂ ਅਹਿਮ ਲੜਾਈ ਆ। ਇਸ ਦੇ ਵਿੱਚ ਜਿਹੜੇ, ਕਿਉਂਕਿ ਇਹ ਆ ਜਿਹੜਾ ਪਹਾੜੀ ਰਾਜਿਆਂ ਦਾ ਗੁੱਟ ਸੀ ਇਹ, ਤੇ ਹੁਣ ਜਿਹੜਾ ਸਰਹੰਦ ਦਾ ਸੂਬੇਦਾਰ ਸੀ ਉਹ ਵੀ ਇਹਨਾਂ ਦੇ ਨਾਲ ਆ ਚੁੱਕਿਆ ਸੀਗਾ, ਤੇ ਪਹਾੜੀ ਰਾਜੇ ਵੀ ਉਹਦੀ ਹੈਲਪ ਦੇ ਵਿੱਚ ਸੀਗੇ। ਤਾਂ ਇਹਨਾਂ ਸਾਰਿਆਂ ਦੀਆਂ ਫੌਜਾਂ ਨੇ ਰਲ ਕੇ ਸਤਾਰਾਂ ਸੌ ਚਾਰ ਦੇ ਵਿੱਚ ਜਿਹੜਾ ਸੀਗਾ ਸਰਹੰਦ ਨੂੰ ਜਿਹੜਾ ਸਰਹੰਦ ਦੇ ਨਵਾਬ ਨੂੰ ਔਰੰਗਜ਼ੇਬ ਨੇ ਹੁਕਮ ਦਿੱਤਾ ਸੀ ਕਿ ਗੁਰੂ ਸਾਹਿਬ ਦੀ ਸ਼ਕਤੀ ਨੂੰ ਖਤਮ ਕੀਤਾ ਜਾਵੇ, ਤਾਂ ਪਹਾੜੀ ਰਾਜਿਆਂ ਦੀ ਫੌਜ ਉੱਪਰਲੇ ਪਾਸਿਓਂ ਆ ਗਈ ਤੇ ਥੱਲੜੇ ਪਾਸਿਓਂ ਜਿਹੜੀਆਂ ਸੀਗੀਆਂ ਸਰਹੰਦ ਦੇ ਸੂਬੇਦਾਰ ਦੀ ਫੌਜ ਆ ਗਈ। ਤਾਂ ਇਹਨਾਂ ਨੇ ਜਿਹੜਾ ਕਿਲ੍ਹੇ ਨੂੰ ਘੇਰਾ ਪਾ ਲਿਆ। ਤਾਂ ਹੌਲੀ ਹੌਲੀ ਜਿਹੜਾ ਕਿਲ੍ਹੇ ਦੇ ਆਲੇ ਦੁਆਲੇ ਜਿਹੜਾ ਸੀਗਾ ਜਿੱਥੋਂ ਰਾਸ਼ਨ ਜਾਣਾ ਹੁੰਦਾ ਸੀਗਾ ਸਿੱਖਾਂ ਨੂੰ, ਤਾਂ ਉਹ ਰਾਸ਼ਨ ਦੀ ਜਿਹੜੀ ਸੀਗੀ ਕਹਿ ਲਓ ਇੱਕ ਤਰ੍ਹਾਂ ਦੀ ਉਹਨਾਂ ਨੇ ਲਾਈਨ ਜਿਹੜੀ ਸੀ ਉਹ ਕੱਟਤੀ, ਠੀਕ ਹੈ। ਤਾਂ ਫਿਰ ਜਿਹੜਾ ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਪਹਾੜੀ ਰਾਜਿਆਂ ਨੇ ਆਟੇ ਦੀ ਗਊ ਬਣਾ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਸਹੁੰ ਖਾ ਕੇ ਭੇਜਿਆ, ਤੇ ਜਿਹੜਾ ਸਰਹੰਦ ਦਾ ਸੂਬੇਦਾਰ ਸੀ ਉਸ ਨੇ ਵਜ਼ੀਰ ਖਾਨ ਨੇ ਜਿਹੜੀ ਸੀ ਕੁਰਾਨ ਦੀ ਸਹੁੰ ਖਾਧੀ ਵੀ ਜੇ ਤੁਸੀਂ ਅਨੰਦਪੁਰ ਨੂੰ ਖਾਲੀ ਕਰ ਦਿਓ ਤਾਂ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਅਸੀਂ ਤਾਂ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਹਾਂ, ਅਸੀਂ ਤੁਹਾਡੇ ਨਾਲ ਵਧੀਆ ਸੰਬੰਧ ਬਣਾਉਣਾ ਚਾਹੁੰਦੇ ਹਾਂ। ਤਾਂ ਉਹਨਾਂ ਨੇ ਜਿਹੜੀਆਂ ਸੀ ਕੁਰਾਨ ਦੀ ਤੇ ਗਊ ਦੀ ਸਹੁੰ ਖਾ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਖਾਲੀ ਕਰਨ ਨੂੰ ਕਿਹਾ। ਗੁਰੂ ਗੋਬਿੰਦ ਸਿੰਘ ਜੀ ਨੂੰ ਉਹਨਾਂ ਦੀ ਨੀਤ ਦਾ ਪਤਾ ਸੀ, ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ, ਪਰ ਜਦੋਂ ਸਿੱਖਾਂ ਨੇ ਕਿਹਾ ਕਿ ਨਹੀਂ ਹੁਣ ਉਹਨਾਂ ਨੇ ਸਹੁੰ ਖਾ ਰਹੇ ਆ, ਤਾਂ ਇੱਕ ਤਰ੍ਹਾਂ ਦਾ ਜਿਹੜੇ ਮਤਭੇਦ ਹੋ ਗਏ। ਤਾਂ ਉਸ ਦੇ ਵਿੱਚ ਜਿਹੜਾ ਸੀਗਾ ਫਿਰ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਦੇ ਸਿੱਖਾਂ ਦੀ ਜਿਹੜੀ ਸੀ ਉਹ ਗੱਲ ਮੰਨਣੀ ਪਈ, ਤਾਂ ਅਨੰਦਪੁਰ ਦਾ ਜਿਹੜਾ ਸੀਗਾ ਕਿਲ੍ਹਾ ਗੁਰੂ ਸਾਹਿਬ ਨੂੰ ਉਸ ਵੇਲੇ ਖਾਲੀ ਕਰਨਾ ਪਿਆ। ਅਗਲੀ ਲੜਾਈ ਹੈ ਸ਼ਾਹੀ ਟਿੱਬੀ। ਤਾਂ ਜਦੋਂ ਅਨੰਦਪੁਰ ਤੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਤੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਆ ਰਹੇ ਸੀਗੇ ਚਮਕੌਰ, ਸ਼ਾਹੀ ਟਿੱਬੀ, ਇਹ ਸਾਰੇ ਇਕੱਠੇ ਹੀ ਆ, ਨੇੜੇ ਨੇੜੇ ਆ ਸਾਰੇ ਸਥਾਨ। ਤਾਂ ਸ਼ਾਹੀ ਟਿੱਬੀ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਨੂੰ ਖਾਲੀ ਕੀਤਾ ਤਾਂ ਸ਼ਾਹੀ ਟਿੱਬੀ ਦੇ ਵਿੱਚ ਉਹਨਾਂ ਨੂੰ ਪਤਾ ਲੱਗਿਆ ਕਿ ਫੌਜ ਜਾ ਰਹੀ ਆ, ਤਾਂ ਮੁਗਲਾਂ ਨੇ ਜਿਹੜਾ ਸੀ ਅਚਾਨਕ ਮੁਗਲਾਂ ਦੀ ਫੌਜ ਨੇ ਹਮਲਾ ਕੀਤਾ। ਇੱਥੇ ਵੀ ਜਿਹੜੇ ਮੁਗਲਾਂ ਦੇ ਬਹੁਤ ਆਹੂ ਲਾਏ ਸਿੱਖਾਂ ਨੇ, ਪਰ ਇੱਥੇ ਜਿਹੜੇ ਸੀਗੇ ਭਾਈ ਉਦੇ ਸਿੰਘ ਦਾ ਸਾਰਾ ਜੱਥਾ ਜਿਹੜਾ ਸੀਗਾ ਉਹ ਸ਼ਹੀਦ ਹੋ ਗਿਆ ਸੀਗਾ ਤੇ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਚਲੇ ਗਏ ਸੀ। ਤਾਂ ਅਗਲੀ ਲੜਾਈ ਹੈਗੀ ਆ ਚਮਕੌਰ ਦੀ ਲੜਾਈ। ਇਹ ਸਾਰੀਆਂ ਸਤਾਰਾਂ ਸੌ ਚਾਰ ਦੀਆਂ ਹੀ ਆ। ਤਾਂ ਚਮਕੌਰ ਦੀ ਲੜਾਈ ਬਹੁਤ ਮਹੱਤਵਪੂਰਨ ਆ। ਚਮਕੌਰ ਦੇ ਵਿੱਚ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਆ, ਜਿਹੜੇ ਜਦੋਂ ਗੁਰੂ ਗੁਰੂ ਸਾਹਿਬ ਦਾ ਜਿਹੜੇ ਲਗਾਤਾਰ ਪਿੱਛਾ ਕਰ ਰਹੇ ਸੀ ਮੁਗਲ ਸੈਨਿਕ, ਤਾਂ ਉਹਨਾਂ ਨੂੰ ਜਿਹੜਾ ਸੀਗਾ ਚਮਕੌਰ ਦੇ ਵਿੱਚ ਕੱਚੀ ਗੜ੍ਹੀ ਦੇ ਵਿੱਚ ਗੁਰੂ ਸਾਹਿਬ ਨੇ ਜਿਹੜਾ ਸੀਗਾ ਸ਼ਰਨ ਲਈ ਹੋਈ ਸੀ ਤੇ ਉੱਥੇ ਜਿਹੜਾ ਘੇਰਾ ਪਾ ਲਿਆ। ਤਾਂ ਗੁਰੂ ਗੋਬਿੰਦ ਸਿੰਘ ਜੀ ਇਸ ਲੜਾਈ ਦੇ ਵਿੱਚ ਸਿਰਫ ਚਾਲੀ ਜਿਹੜੇ ਸਿੱਖ ਸੀਗੇ ਉਹ ਉਹਨਾਂ ਦੇ ਨਾਲ ਸੀਗੇ। ਤੇ ਚਮਕੌਰ ਦੀ ਗੜ੍ਹੀ ਨੂੰ ਜਦੋਂ ਘੇਰਾ ਪੈ ਗਿਆ ਸੀ ਮੁਗਲਾਂ ਦਾ, ਉਹਨਾਂ ਨੇ ਡਟ ਕੇ ਮੁਕਾਬਲਾ ਕੀਤਾ। ਇਸ ਲੜਾਈ ਦੇ ਵਿੱਚ ਗੁਰੂ ਸਾਹਿਬ ਦੇ ਜਿਹੜੇ ਦੋਨੋਂ ਵੱਡੇ ਸਾਹਿਬਜ਼ਾਦੇ ਆ, ਅਜੀਤ ਸਿੰਘ ਤੇ ਜੁਝਾਰ ਸਿੰਘ ਸ਼ਹੀਦ ਹੋਏ ਸੀ। ਚਾਲੀ ਸਿੱਖ ਸੀਗੇ ਬੇਟਾ ਉਸ ਵੇਲੇ ਗੁਰੂ ਸਾਹਿਬ ਦੇ ਨਾਲ। ਤਾਂ ਗੁਰੂ ਸਾਹਿਬ ਜਿਹੜੇ ਸੀਗੇ ਚਮਕੌਰ ਦੇ ਵਿੱਚੋਂ ਪੈਂਤੀ ਸਿੱਖਾਂ ਤੇ ਜਿਹੜੇ ਪੈਂਤੀ ਸਿੱਖ ਤੇ ਦੋ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਤੇ ਜੁਝਾਰ ਸਿੰਘ ਆ, ਉਹ ਪੈਂਤੀ ਸਿੱਖ ਇਸ ਲੜਾਈ ਦੇ ਵਿੱਚ ਸ਼ਹੀਦ ਹੋ ਗਏ। ਤਾਂ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੇ ਵਿੱਚੋਂ ਜਿਹੜਾ ਸੀਗਾ ਚਲੇ ਗਏ। ਇਨ ਬਿਟਵੀਨ ਜਿਹੜਾ ਆਪਾਂ ਦੇਖਦੇ ਹੈਗੇ ਹਾਂ ਕਿ ਕਿਵੇਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਨੂੰ ਜਿਹੜਾ ਸੀਗਾ ਉਹ ਸਰਹੰਦ ਦੇ ਸੂਬੇਦਾਰ ਨੇ ਕੈਦ ਕਰਕੇ ਉਸ ਤੋਂ ਬਾਅਦ ਸ਼ਹੀਦ ਕਰ ਦਿੱਤਾ। ਤਾਂ ਲਾਸਟ ਲੜਾਈ ਗੁਰੂ ਗੋਬਿੰਦ ਸਿੰਘ ਜੀ ਦੀ ਖਿਦਰਾਣਾ ਦੀ ਲੜਾਈ ਹੈ ਬੇਟਾ। ਤਾਂ ਅਨੰਦਪੁਰ ਦੀ ਲੜਾਈ ਦੇ ਵਿੱਚ ਚਾਲੀ ਸਿੱਖ ਗੁਰੂ ਸਾਹਿਬ ਨੂੰ ਬਦਾਵਾ ਲਿਖ ਕੇ ਦੇ ਗਏ ਸੀ।
ਇਹ ਮੈਨੂੰ ਦੱਸਣ ਦਾ ਯਾਦ ਭੁੱਲ ਗਿਆ ਸੀ, ਸੌਰੀ। ਅਨੰਦਪੁਰ ਦੀ ਲੜਾਈ, ਦੂਜੀ ਲੜਾਈ ਦੇ ਵਿੱਚ ਤੁਸੀਂ ਯਾਦ ਰੱਖਣਾ, ਚਾਲੀ ਸਿੱਖ ਗੁਰੂ ਸਾਹਿਬ ਨੂੰ ਇਹ ਕਹਿ ਰਹੇ ਸੀ ਕਿ ਆਪਾਂ ਨੂੰ ਕਿਲ੍ਹਾ ਛੱਡ ਕੇ ਜਾਣਾ ਚਾਹੀਦਾ। ਜਦੋਂ ਗੁਰੂ ਸਾਹਿਬ ਕਿਲ੍ਹਾ ਨਹੀਂ ਸੀ ਛੱਡ ਕੇ ਜਾ ਰਹੇ ਤਾਂ ਉਹ ਬੇਦਾਵਾ ਲਿਖ ਕੇ ਦੇ ਗਏ। ਬੇਦਾਵਾ ਕੀ ਹੁੰਦਾ? ਇੱਕ ਕਾਗਜ਼ ਦੇ ਉੱਤੇ ਲਿਖ ਕੇ ਦੇ ਗਏ ਸੀ ਕਿ ਅੱਜ ਤੋਂ ਅਸੀਂ ਤੁਹਾਡੇ ਚੇਲੇ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ। ਤਾਂ ਇਹ ਚਾਲੀ ਸਿੱਖ ਜਦੋਂ ਆਪਦੇ ਘਰਾਂ ਨੂੰ ਗਏ ਤਾਂ ਇਹਨਾਂ ਨੂੰ ਘਰਾਂ ਤੋਂ ਬਹੁਤ ਲਾਹਨਤਾਂ ਮਿਲੀਆਂ। ਤਾਂ ਹੁਣ ਜਦੋਂ ਇਹ ਸਤਾਰਾਂ ਸੌ ਪੰਜ ਦੇ ਵਿੱਚ ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਦੀ ਹੁੰਦੇ ਹੋਏ, ਮਾਛੀਵਾੜਾ ਆਹ ਸਾਰਾ ਇਲਾਕਾ, ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਦੀ ਹੁੰਦੇ ਹੋਏ ਜਦੋਂ ਖਿਦਰਾਣੇ ਪਹੁੰਚੇ ਤਾਂ ਇੱਥੇ ਜਿਹੜਾ ਸੀਗਾ ਸਤਾਰਾਂ ਸੌ ਪੰਜ ਦੇ ਵਿੱਚ ਮੁਗਲਾਂ ਦੀ ਫੌਜ ਨੇ ਇਹਨਾਂ ਦਾ ਪਿੱਛਾ ਕੀਤਾ ਤੇ ਉਨੱਤੀ ਦਸੰਬਰ ਸਤਾਰਾਂ ਸੌ ਪੰਜ ਨੂੰ ਜਿਹੜਾ ਸੀ ਖਿਦਰਾਣੇ ਦੇ ਢਾਬ ਦੇ ਉੱਤੇ ਮੁਗਲਾਂ ਤੇ ਸਿੱਖਾਂ ਦੇ ਵਿਚਕਾਰ ਇੱਕ ਗਹਿ ਗੱਚਮੀ ਲੜਾਈ ਹੋਈ। ਤਾਂ ਜਿਹੜੇ ਚਾਲੀ ਸਿੱਖ ਇੱਥੇ ਬੇਦਾਵਾ ਲਿਖ ਕੇ ਦੇ ਕੇ ਗਏ ਸੀ, ਉਹ ਚਾਲੀ ਸਿੱਖ ਗੁਰੂ ਸਾਹਿਬ ਦੇ ਨਾਲ ਇਸ ਲੜਾਈ ਦੇ ਵਿੱਚ ਵਾਪਸ ਆ ਕੇ ਲੜੇ। ਤਾਂ ਉਸ ਤੋਂ ਬਾਅਦ ਇਹਨਾਂ ਦੇ ਨੇਤਾ ਸੀ ਮਹਾ ਸਿੰਘ। ਇਹ ਚਾਲੀ ਦੇ ਚਾਲੀ ਸਿੱਖ ਇਸ ਲੜਾਈ ਦੇ ਵਿੱਚ ਸ਼ਹੀਦ ਹੋ ਗਏ। ਤਾਂ ਜਦੋਂ ਮਹਾ ਸਿੰਘ ਆਪਣੇ ਅੰਤਮ ਸਵਾਸਾਂ ਤੇ ਸੀ, ਇਹ ਲੜਾਈ ਖਤਮ ਹੋਈ। ਮੁਗਲ ਸੈਨਾ ਬਹੁਤੀ ਜ਼ਿਆਦਾ ਨਹੀਂ ਸੀ, ਮੁਗਲਾਂ ਦੀ ਸੈਨਾ ਦੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਉਹ ਵੀ ਥੱਕ ਹਾਰ ਕੇ ਦੌੜ ਗਈ। ਤਾਂ ਜਦੋਂ ਲਾਸਟ ਦੇ ਵਿੱਚ ਦੇਖਿਆ ਕਿ ਜਿਹੜਾ ਮਹਾ ਸਿੰਘ ਅੰਤਮ ਸਾਹਾਂ ਤੇ ਸੀ, ਗੁਰੂ ਸਾਹਿਬ ਨੇ ਉਸ ਨੂੰ ਉਸ ਦਾ ਸਿਰ ਜਿਹੜਾ ਆਪਣੀ ਪੱਟਾਂ ਦੇ ਵਿੱਚ ਰੱਖਿਆ ਔਰ ਉਸ ਤੋਂ ਪੁੱਛਿਆ ਕਿ ਤੇਰੀ ਕੀ ਇੱਛਾ ਹੈ ਅੰਤਮ ਸਮੇਂ ਦੀ, ਤਾਂ ਉਸ ਨੇ ਇਹ ਕਿਹਾ ਸੀ ਕਿ ਮੇਰਾ ਬੇਦਾਵਾ ਪਾੜ ਦਿਓ। ਤਾਂ ਗੁਰੂ ਸਾਹਿਬ ਨੇ ਉਹਦੀਆਂ ਅੱਖਾਂ ਦੇ ਸਾਹਮਣੇ ਬੇਦਾਵਾ ਪਾੜ ਕੇ ਉਹ ਮਹਾ ਸਿੰਘ ਨੂੰ ਮੁਕਤੀ ਦਾ ਵਰ ਦਿੱਤਾ ਸੀ। ਤਾਂ ਇਸੇ ਕਰਕੇ ਜਿਹੜਾ ਖਿਦਰਾਣਾ ਬੇਟਾ ਉਸ ਦਾ ਨਾਂ ਕੀ ਪੈ ਗਿਆ? ਮੁਕਤਸਰ ਪੈ ਗਿਆ। ਤਾਂ ਇੰਨਾ ਕੁ ਤੁਸੀਂ ਯਾਦ ਰੱਖਣਾ ਬੇਟਾ, ਇਹ ਪੁਆਇੰਟਸ ਯਾਦ ਕਰ ਲਿਓ, ਇਹਦੇ ਨਾਲ ਤੁਹਾਨੂੰ ਬਹੁਤ ਈਜ਼ੀ ਲੱਗੂਗਾ ਪੜ੍ਹਨਾ। ਇੰਨੇ ਕੁ ਪੁਆਇੰਟ ਯਾਦ ਕੀਤੇ ਤੁਸੀਂ, ਇਹਨਾਂ ਦੇ ਵਿੱਚੋਂ ਜਿਹੜੀਆਂ ਪੰਜ ਲੜਾਈਆਂ ਉਹਨਾਂ ਦੀ ਐਕਸਪਲੇਨੇਸ਼ਨ ਦੇ ਵਿੱਚ ਤੁਸੀਂ ਆਹ ਪੁਆਇੰਟ ਯਾਦ ਰੱਖ ਲੈਣੇ ਆ। ਬਾਕੀ ਮੋਸਟਲੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ ਕਿਹਨਾਂ ਦੇ ਵਿਚਕਾਰ ਹੋਈਆਂ ਸੀ? ਪਹਾੜੀ ਰਾਜਿਆਂ ਤੇ ਮੁਗਲਾਂ ਦੇ ਨਾਲ ਹੀ ਲੜਾਈਆਂ ਹੋਈਆਂ ਸੀਗੀਆਂ ਸਾਰੀਆਂ ਦੀਆਂ ਸਾਰੀਆਂ। ਪਹਿਲੀਆਂ ਜਿਹੜੀਆਂ ਦੋ ਲੜਾਈਆਂ ਪਹਾੜੀ ਰਾਜਿਆਂ ਦੇ ਵਿਰੁੱਧ ਸੀ, ਉਸ ਤੋਂ ਬਾਅਦ ਮੁਗਲਾਂ ਤੇ ਪਹਾੜੀ ਰਾਜਿਆਂ ਦੇ ਗੱਠਜੋੜ ਦੇ ਨਾਲ ਹੀ ਗੁਰੂ ਸਾਹਿਬ ਦੀਆਂ ਸਾਰੀਆਂ ਲੜਾਈਆਂ ਸੀ। ਤਾਂ ਇੰਨਾ ਕੁ ਤੁਸੀਂ ਕਰ ਲਓਗੇ, ਇਹ ਚੀਜ਼ਾਂ ਯਾਦ ਰੱਖ ਲਿਓ ਟਾਈਮ ਲਾਈਨ ਬਣਾ ਕੇ। ਸੋਲਾਂ ਸੌ ਅਠਾਸੀ, ਸੋਲਾਂ ਸੌ ਨੱਬੇ, ਸੋਲਾਂ ਸੌ ਨੜਿਨਵੇਂ ਦੇ ਵਿੱਚ ਖਾਲਸਾ ਦੀ ਸਾਜਨਾ ਹੋ ਜਾਂਦੀ ਹੈ, ਸਤਾਰਾਂ ਸੌ ਇੱਕ, ਸਤਾਰਾਂ ਸੌ ਦੋ ਤੇ ਸਤਾਰਾਂ ਸੌ ਚਾਰ ਤੇ ਲਾਸਟ ਲੜਾਈ ਸਤਾਰਾਂ ਸੌ ਪੰਜ। ਤਾਂ ਇਹਨਾਂ ਚਾਰਾਂ ਪੰਜਾਂ ਸਾਲਾਂ ਦੇ ਵਿੱਚ ਸਾਰੀਆਂ ਲੜਾਈਆਂ ਨੇ। ਤੁਸੀਂ ਸੰਨ ਜ਼ਰੂਰ ਲਿਖਣਾ, ਕਿਹਦੇ ਨਾਲ ਲੜਾਈ ਹੋਈ ਉਹ ਲਿਖਣਾ। ਇੰਨਾ ਕੁ ਕੁਛ ਲਿਖ ਕੇ ਇੱਕ ਇੱਕ ਦੋ ਦੋ ਲਾਈਨਾਂ ਦੀ ਐਕਸਪਲੇਨੇਸ਼ਨ ਦੇ ਦੋਗੇ ਤਾਂ ਤੁਹਾਨੂੰ ਇਹਦੇ ਵਿੱਚੋਂ ਪੰਜ ਵਟਾ ਪੰਜ ਜਿਹੜੇ ਨੰਬਰ ਉਹ ਤੁਹਾਡੇ ਐਕਸਪਲੇਨੇਸ਼ਨ ਦੇ ਵਿੱਚੋਂ ਆ ਜਾਣਗੇ। ਤਾਂ ਦਸ ਨੰਬਰ ਤੁਹਾਨੂੰ ਇਸ ਨਕਸ਼ੇ ਦੇ ਵਿੱਚੋਂ ਮਿਲ ਗਏ ਤੇ ਪੰਜ ਨੰਬਰ ਤੁਹਾਡੇ ਇੱਧਰੋਂ ਗਏ, ਤੁਹਾਨੂੰ ਪੰਦਰਾਂ ਆਊਟ ਆਫ ਪੰਦਰਾਂ ਨਕਸ਼ੇ ਦੇ ਪ੍ਰਸ਼ਨ ਦੇ ਵਿੱਚੋਂ ਆ ਸਕਦੇ ਆ। ਬਹੁਤ ਈਜ਼ੀ ਹੁੰਦਾ ਬੇਟਾ ਨਕਸ਼ੇ ਦੇ ਵਿੱਚੋਂ ਨੰਬਰ ਲੈਣੇ, ਤਾਂ ਕੋਈ ਵੀ ਬੱਚਾ ਇਹ ਆਪਦੇ ਨੰਬਰ ਅਜਾਈਂ ਨਾ ਗਵਾਵੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਬੇਟਾ ਇਸ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤਾਂ ਕਿ ਤੁਹਾਨੂੰ ਅੱਗੇ ਦੂਜੇ ਨਕਸ਼ੇ ਵੀ ਕਰਾਏ ਜਾ ਸਕਣ ਤੇ ਹੋਰ ਵੀ ਤੁਹਾਨੂੰ ਵੀਡੀਓਜ਼ ਪਾਈਆਂ ਜਾ ਸਕਣ। Thank you ਬੇਟਾ।